ਮੇਰੇ ਵੱਡੇ ਸਿਸਟਰ ਦਾ ਇਕੱਲਾ ਇਕੱਲਾ ਪੁੱਤ ਸੀਗਾ। ਉਹ ਧੂਰੀ ਸ਼ੂਗਰ ਮਿਲ 'ਚ ਟਰਾਲੀ ਦਾ ਟਾਇਰ ਸਿਰ ਤੇ ਚੜ੍ਹਨ ਨਾਲ ਮਰ ਗਿਆ ਸੀ। ਉਦੋਂ ਤੋਂ ਮੈਨੂੰ ਇਹ ਬਿਮਾਰੀ ਲੱਗੀ ਸੀ। ਮੈਨੂੰ ਮੈਨੂੰ ਡਾਕਟਰ ਨੇ ਮਨਾ ਕੀਤਾ ਹੋਇਆ ਕਿ ਤੂੰ ਬਹੁਤ ਅਫਸੋਸਨਾਕ ਜਾਂ ਇਹੋ ਜਿਹੇ ਹਾਲਾਤਾਂ ਦੇ ਨਾ ਜਾ ਆਖਰ। ਮੈਂ ਅੰਮ੍ਰਿਤਸਰ ਦੇ ਨੇੜੇ ਸੀਰੀਅਲ ਕਰ ਰਿਹਾ ਸੀ, ਜਮਰੌਦ ਜਮਰੌਦ ਉੱਥੇ ਵੀ ਰੋਣ ਧੋਣ ਦਾ ਸੀਨ ਸੀ। ਉੱਥੇ ਮੈਨੂੰ ਜੱਫੀਆਂ ਪਾ ਪਾ ਕੇ ਮਸਾਂ ਮਧੋਲ ਮਧੋਲ ਕੇ ਮੈਨੂੰ ਇਸ ਹਾਲਤ ਚੋਂ ਬਾਹਰ ਕੱਢਿਆ ਸੀਗਾ। ਵੀਰੋ, ਮੈਂ ਇਸ ਕਰਕੇ ਨਹੀਂ ਉੱਥੇ ਹਾਜ਼ਰ ਹੋਇਆ। ਰਿਸ਼ੀ ਮੈਡਮ ਦੇ ਬ੍ਰਦਰ ਦੀ ਡੈਥ ਹੋਈ, ਗੌਰਧਰ ਰਿਸ਼ੀ ਦੀ। ਮੈਂ ਅੰਤਿਮ ਸੰਸਕਾਰ ਤੇ ਪਹੁੰਚਿਆ। ਮੈਨੂੰ ਰਿਸ਼ੀ ਭੈਣ ਜੀ ਕਹਿੰਦੇ, "ਇਹ ਸੋਹੀ, ਤੂੰ ਕਿਉਂ ਆ ਗਿਆ ਇੱਥੇ? ਅਸੀਂ ਤੈਨੂੰ ਸਾਂਭਾਂਗੇ ਕਿ ਇਹਦਾ ਸੰਸਕਾਰ ਸੰਸਕਾਰ ਕਰਾਂਗੇ?" ਮੈਂ ਮੈਂ ਭਰਾਵੋ ਇਸ ਕਰਕੇ ਨਹੀਂ ਉੱਥੇ ਆਇਆ। ਅੱਜ ਹੀ ਹੁਣ ਮੈਂ ਫਿਰੋਜ਼ਵਾਲ ਸ਼ੂਟ ਸੀ, ਮੈਂ ਦੋ ਦਿਨ ਪਹਿਲਾਂ ਪਹੁੰਚ ਗਿਆ ਸੀ। ਅੱਜ ਮੇਰੇ ਗੁਆਂਢ 'ਚ ਜਿਹੜੇ ਦੋਸਤ ਨਾਲ ਮੈਂ ਬਚਪਨ ਤੋਂ ਹੱਸਦਾ ਖੇਡਦਾ ਰਿਹਾ ਵਾ, ਇੱਕ ਤਰ੍ਹਾਂ ਨਾਲ ਮਾਮੇ ਦੇ ਪੁੱਤ ਹੀ ਨੇ, ਨਾਨਕੇ ਜੰਮਿਆ ਪਲਿਆ, ਉਹਦੀ ਘਰ ਵਾਲੀ ਚੱਲਣਾ ਕਰ ਗਈ ਸੀ। ਅੱਜ ਉਹਦੇ ਫੁੱਲ ਚੂੜਨੇ ਸੀ। ਮੇਰਾ ਬ੍ਰਦਰ ਮੈਨੂੰ ਕਹਿ ਕੇ ਗਿਆ, "ਨਾ ਵੀਰੇ, ਤੂੰ ਅੱਜ ਨਾ ਜਾਈਂ, ਜੇ ਜਾਣਾ ਹੋਇਆ ਸ਼ਾਮ ਸ਼ੂਮ ਨੂੰ ਚਲੇ ਜਾਈਂ, ਤਾਂ ਫੁੱਲ ਚੁਗਦੇ ਦੇਖ ਕੇ ਤੈਨੂੰ ਫੇਰ ਪ੍ਰੋਬਲਮ ਹੋਊ।" ਮੈਂ ਘਰੇ ਬੈਠਾ ਵੀਰੇ, ਮੈਂ ਕਿੰਨੇ ਲੋਕਾਂ ਦਾ ਗੁਨਾਹਗਾਰ ਆ। ਮੈਂ ਨਹੀਂ ਜਾਂਦਾ ਮਰਗ ਤੇ ਕਦੇ ਵੀ। ਮੈਂ ਅੱਜ ਮੇਰੇ ਦਿਲ 'ਚ ਆਇਆ, ਮੈਂ ਸਭ ਤੋਂ ਜ਼ਾਹਰ ਕਰਕੇ ਇਹ ਗੱਲ ਸਾਰਿਆਂ ਦੇ ਸਾਹਮਣੇ। ਹਾਲਾਂਕਿ ਕਲਾਕਾਰ ਲੁਕੋ ਲੁਕੋ ਰੱਖਦੇ ਹੁੰਦੇ ਨੇ ਇਹਨਾਂ ਗੱਲਾਂ ਨੂੰ, ਮੈਂ ਨਹੀਂ ਲੁਕਾਉਂਦਾ ਵੀ ਮੈਂ ਐਂਗਜ਼ਾਇਟੀ ਦਾ ਮਰੀਜ਼ ਆ। ਮੈਂ ਸਭ ਦੇ ਸਾਹਮਣੇ ਕਹਿਣਾ ਚਾਹੁੰਦਾ, ਮੈਂ ਐਂਗਜ਼ਾਇਟੀ ਦਾ ਮਰੀਜ਼ ਆ।
ਮੈਂ ਇਸ ਕਰਕੇ ਆਪਣੇ ਸਗਿਆਂ ਦੇ, ਆਪਣੇ ਵੀਰਾਂ ਦੇ, ਆਪਣੀਆਂ ਭੈਣਾਂ ਦੇ ਮੈਂ ਸੰਸਕਾਰਾਂ ਤੇ ਮੈਂ ਨਹੀਂ ਜਾਂਦਾ, ਕਿਉਂਕਿ ਸਾਰਾ ਹਾਲਤ ਹੋਰ ਖਰਾਬ ਹੋ ਜਾਂਦੀ ਹੈ। ਮੇਰੇ ਗੁਰੂ ਦੇਵ ਹਰਪਾਲ ਟਿਵਾਣਾ ਜੀ ਉਹ ਚਲਾਣਾ ਕਰ ਗਏ ਸੀ, ਮੈਂ ਉਹਨਾਂ ਦੇ ਘਰ ਗਿਆ ਕਈ ਦਿਨਾਂ ਬਾਅਦ। ਉਹਨਾਂ ਦੇ ਬੱਚੇ ਦੋਵੇਂ, ਉਹਨਾਂ ਦੀ ਮਿਸਿਸ, ਮੇਰੀ ਵੱਡੀ ਭੈਣ ਨੀਨਾ ਟਿਵਾਣਾ ਜੀ, ਸਭ ਰੋ ਰਹੇ। ਮੈਨੂੰ ਦੇਖ ਕੇ ਉਹਨਾਂ ਦਾ ਰੋਣ ਨਿਕਲ ਗਿਆ। ਫਿਰ ਮੈਨੂੰ ਫਿਰ ਉਹਨਾਂ ਦੀ ਨੂੰਹ, ਉਹਨਾਂ ਦੇ ਮਨਪਾਲ ਟਿਵਾਣਾ ਦੀ ਘਰ ਵਾਲੀ, ਉਹ ਮੈਨੂੰ, ਉਹ ਡਾਕਟਰ ਹੈ, ਉਹ ਮੈਨੂੰ ਗੱਡੀ 'ਚ ਪਾ ਕੇ ਹਸਪੀਟਲ ਲੈ ਕੇ ਗਈ, ਉੱਥੇ ਟੀਕਾ ਲਾਇਆ, ਸੁੱਤਾ ਰਿਹਾ। ਫਿਰ ਇਹਦਾ ਇੱਕੋ ਹੀ ਇਲਾਜ ਹੈ ਵੀ ਸੌਂ ਜਾਓ ਤੁਸੀਂ, ਉਹਨਾਂ ਹਾਲਾਤਾਂ ਤੋਂ ਫਿਰ ਬਾਹਰ ਨਿਕਲੋ ਹੋ। ਬਹੁਤ ਵਾਰੀ ਹੋ ਚੁੱਕਿਆ ਮੇਰੇ ਨਾਲ, ਪਰ ਮੈਂ ਕਦੇ ਜੱਗ ਜ਼ਾਹਰ ਨਹੀਂ ਕੀਤਾ। ਮੇਰੇ ਨੇੜੇ ਦੇ ਜਿਹੜੇ ਕਰੀਬੀ ਦੋਸਤ ਨੇ ਉਹ ਜਾਣਦੇ ਨੇ। ਸੋ ਮੈਂ ਇਸ ਤੋਂ ਸਭ ਸਭ ਤੋਂ ਮਾਫੀ ਮੰਗਦਾ। ਮੈਂ ਇੱਕ ਦੋ ਵਾਰੀ ਇਹ ਮਾਜਰਾ ਦੇਖਿਆ ਜਦੋਂ ਵਿਦਾਇਗੀ ਹੋ ਰਹੀ ਸੀ ਭੱਲਾ ਸਾਹਿਬ ਦੀ, ਉੱਤੇ ਮੇਰੇ ਦੋਸਤ ਯਾਰ, ਮੇਰੇ ਡਾਇਰੈਕਟਰ, ਮੇਰੇ ਰਾਈਟਰ, ਮੇਰੇ ਉਹ ਉਹ ਜ਼ਾਰ ਜ਼ਾਰ ਰੋ ਰਹੇ ਸੀ। ਉਹ ਉਹਨਾਂ ਦੀ ਹਾਲਤ ਦੇਖੀ, ਮੈਂ ਉਸੇ ਵੇਲੇ ਆਪਦਾ ਫੋਨ ਬੰਦ ਕਰਦਾ ਕਿ ਮੈਂ ਨਹੀਂ ਦੇਖਣਾ, ਮੈਂ ਦੇਖੂੰਗਾ ਤੇ ਹੋ ਸਕਦਾ ਐਂਜ਼ਾਇਟੀ ਬਹੁਤ ਜ਼ਬਰਦਸਤ ਹੋਵੇ, ਮੈਂ ਘਰਦਿਆਂ ਨੂੰ ਜਾਂ ਦੋਸਤਾਂ ਨੂੰ ਜਾਂ ਸ਼ੂਟਿੰਗ ਤੇ ਇਹੋ ਜਿਹਾ ਮਾਹੌਲ ਪੈਦਾ ਕਰਨਾ ਨਹੀਂ ਸੀ ਚਾਹੁੰਦਾ। ਮੈਂ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਤੋਂ ਮਾਫੀ ਮਾਫੀ ਮੰਗਦਾ, ਮੈਨੂੰ ਮਾਫ ਕਰ ਦਿਓ ਦੋਸਤੋ। ਸਰਦਾਰ ਸੋਹੀ ਤੋਂ ਹੱਥ ਜੋੜ ਕੇ ਮਾਫੀ ਮੰਗਦਾ। ਮੈਂ ਇਕੱਲਾ ਬੈਠਾ ਘਰ, ਮੈਂ ਬਹੁਤ ਮਾਣ ਸਤਿਕਾਰ ਦਿੰਦੇ ਹੋ ਮੈਨੂੰ ਤੁਸੀਂ ਮੇਰੀਆਂ ਫਿਲਮਾਂ ਦੇਖ ਕੇ। ਅੱਜ ਤੱਕ ਜੋ ਰਿਗਾਰਡ ਮੈਨੂੰ ਇੱਥੇ ਮਿਲਿਆ, ਇਸ ਇਸ ਖੇਤਰ 'ਚ ਮਿਲਿਆ, ਮੈਂ ਜਿਹੜੇ ਵੀ ਮੇਰਾ ਮਾਣ ਸਨਮਾਨ ਕਰਦੇ ਨੇ, ਸਭ ਤੋਂ ਮਾਫੀ ਮੰਗਦਾ। ਕਿਰਪਾ ਕਰਕੇ ਕਿ ਮੈਨੂੰ ਮਾਫ ਕਰ ਦਿਓ। ਮੈਂ ਕੋਸ਼ਿਸ਼ ਕਰੂੰਗਾ ਕਿ ਭੋਗ ਵਾਲੇ ਦਿਨ ਭੱਲਾ ਸਾਹਿਬ ਦੇ ਘਰ ਉਹਨਾਂ ਦੇ ਪੁੱਤਰ ਨੂੰ, ਉਹਨਾਂ ਦੇ ਘਰ ਦੇ ਮੈਂਬਰਾਂ ਨੂੰ, ਸਾਰਿਆਂ ਨੂੰ ਉਹਨਾਂ ਤੋਂ ਮਾਫੀ ਮੰਗਣ ਆਊਂਗਾ, ਉਹਨਾਂ ਦਾ ਦੁੱਖ ਸਾਂਝਾ ਕਰੂੰਗਾ। ਪਰ ਮੈਂ ਨਹੀਂ ਜਾ ਸਕਿਆ, ਉਸ ਚੀਜ਼ ਦੀ ਮੈਂ ਮਾਫੀ ਮੰਗਦਾ ਸਾਰੇ ਪੱਤਰਕਾਰ ਭਾਈਚਾਰੇ ਤੋਂ ਵੀ ਕਿਸੇ ਨੇ ਖੈਰ ਮੇਰੇ ਬਾਰੇ ਨਹੀਂ ਲਿਖਿਆ ਹਾਲੇ ਤੱਕ, ਨਹੀਂ ਤਾਂ ਫਿਰ ਜੇ ਨਜ਼ਰ 'ਚ ਆ ਜੇ ਫਿਰ ਬ- ਬਹੁਤ ਮੁੰਡੇ ਦਾ ਸੋਸ਼ਲ ਮੀਡੀਆ ਤੇ ਗੰਦੀਆਂ ਗਾਲਾਂ ਕੱਢਣ ਲੱਗ ਜਾਂਦੇ ਨੇ, ਬਹੁਤ ਕੁਝ ਕਰਦੇ ਨੇ। ਪਰ ਇਸ ਵੇਲੇ ਐਤਕੀ ਮੈਂ ਇਸ ਗੱਲ ਤੋਂ ਪਤਾ ਨਹੀਂ ਹੈ ਕਿ ਰੱਬ ਨੇ ਮੇਰੇ ਸਿਰ ਤੇ ਹੱਥ ਰੱਖਤਾ, ਮੈਂ ਬਚਿਆ ਹੋਇਆ, ਮੈਨੂੰ ਕਿਸੇ ਨੇ ਕੋਈ ਮਾੜਾ ਚੰਗਾ ਨਹੀਂ ਬੋਲਿਆ। ਕਿਰਪਾ ਕਰਕੇ ਬਸ ਮੈਨੂੰ ਮਾਫ ਕਰ ਦਿਓ।